ਸ਼ਤਰੂ ਸਤਿਗੁਰ ਦੇ ਗੁਣ ਗਾ ਸਾਕੀ, ਮਨ ਚੰਦੜੇ ਪਲ ਪਾ ਸਾਕੀ। ਆਇਆ ਘੋੜਾ ਰਾਮ ਦਾ, ਫਿਰਦਾ ਗਾਮੋ ਗਾਮ। ਦੇਖ ਪਟਾ ਅਗਮਾਨ ਦਾ, ਲਵ ਬੜੀ ਲਗਾਮ। ਮਦਰ ਮਦਰ ਸੁਰ ਸ਼ੂਕਦੇ, ਚੱਲੇ ਪੌਣ ਫਰਾਮ। ਸ਼ੇਰ ਬਘੇਰੇ ਭੌਂਕਦੇ, ਜੰਗਲ ਥਾਮੋ ਥਾਮ। ਘੋੜਾ ਛੱਡ ਦਿਓ ਬਾਲਕੋ, ਕਹਿੰਦਾ ਸ਼ਤਰੂਘਨ, ਲੱਗਦੇ ਨੇ ਆਜ ਆ ਗਏ ਲੈਣ ਤੁਸਾਂ ਨੂੰ ਗਨ। ਪੱਤਰ ਰੁੱਖਾਂ ਦੇ ਭਾਜੀਆਂ, ਮੈਲ ਤੁਸਾਂ ਦੇ ਬਨ। ਸ਼ਤਰੂ ਦੀ ਗੱਲ ਸੁਣਦਿਆਂ ਜੋ ਚੜ੍ਹੇ ਮਨ ਮਨ, ਚੜ੍ਹਦੇ ਵਟਣ ਸਰੀਰ ਨੂੰ ਵੜ ਚੜ੍ਹਦਾ ਜਿਉ ਸਣ। ਸ਼ਤਰੂ ਫੇਰ ਪੁਕਾਰਿਆ, ਦੇਵੋ ਛੱਡ ਲਗਾਮ। ਘੋੜਾ ਜੇ ਬਲਵੰਤ ਦਾ, ਨਾਮ ਉਸੀ ਕਾ ਰਾਮ। ਮਾਨਸ ਕੀ ਉਨ ਬਾਂਵਰੇ, ਜਮਰੇ ਕਰਨ ਸਲਾਮ। ਸ਼ਤਰੂਘਨ ਨੂੰ ਆਖਦੇ ਹੋ ਜਾ ਕੀਓ ਲਾਮ, ਘੋੜਾ ਨਹੀਂਉ ਛੱਡਣਾ ਬੇਸ਼ੱਕ ਆਵੈ ਰਾਮ। ਕਹਿੰਦਾ ਲਵ ਕੁਸ਼ ਸੂਰਮਾ, ਗੁਰੂ ਅਸਾਂ ਦਾ ਰੱਬ। ਝੁਕਦੀ ਜਿਹਦੇ ਦੁਆਰ ਤੇ ਦੁਨੀਆ ਆ ਕੇ ਸਭ। ਯਾਦ ਭਲਾਈ ਉਸ ਦੀ ਜਿਸ ਰਚਿਆ ਸੰਸਾਰ। ਜੋ ਵਿਸਰੇ ਨਿਰੰਕਾਰ ਕੋ ਧ੍ਰਿਗ ਧ੍ਰਿਗ ਲੱਖ ਵਾਰ। ਲਿਖਿਆ ਵਿੱਚ ਰਮਾਇਣ ਦੇ ਹਾਰ ਹੁੰਦੀ ਹੰਕਾਰ। ਮੰਦੜੇ ਕਰਮ ਕਮਾਣਿਆ ਜਮਦਰ ਪੈਂਦੀ ਮਾਰ। ਸੋ ਸੂਰਾ ਜਿਸ ਮਾਰ ਲੈ ਪੰਜੇ ਮਹਾ ਬਕਾਰ। ਨਾ ਬਿਹਾਉਣੇ ਆਦਮੀ ਹੁੰਦੇ ਅੰਤ ਖੁਆਰ। ਆਪੇ ਮਾਰ ਜਵਾ ਲੈਂਦਾ ਸੱਚਾ ਸਤ ਕਰਤਾਰ। ਗਿਆਨ ਧਿਆਨ ਅਕਾਲ ਕਾ ਗਿਲ ਸੱਚੜਾ ਪ੍ਰਚਾਰ। ਅਮਰ ਅਮਰ ਨਿਰਬਾਣ ਪਦ, ਤੂੰ ਸਿਮਰੋ ਤਾਂ ਤਨ ਮਨ ਸੁਖਾ, ਤੂੰ ਵਿਸਰੋ ਤਾਂ ਲਾਗਤ ਦੁਖਾ। ਸਿੱਧ ਮੁਨੀਸ਼ਰ ਚੇਤਨ ਤੈਨੂੰ, ਪੰਖ ਪਖੇਰੂ ਬਣ ਤਿਨ ਰੁਖਾ। ਚੋਜ ਬੇਅੰਤ ਬੇਅੰਤਾ ਤੇਰੇ, ਅੰਤ ਨਹੀਂ ਕੁਝ ਆਵਤ ਹੈ। ਵਿਰਦ ਕਮਾਇਆ ਨਹੀਂ ਜੇ ਤੇਰਾ, ਅੰਤ ਸਮੇਂ ਪਛਤਾਵਤ ਹੈ। ਚਿਤ ਆਵੇ ਜਬ ਨਾਮ ਤੁਮਾਰਾ, ਪ੍ਰਭ ਜਨਮ ਜਨਮ ਕੀ ਲਹਿੰਦੀ ਭੁਖਾ। ਸੰਸਾਦਿਕ ਕਾਦਿਕ ਗੁਣ ਗਾਵਣ, ਸ਼ੇਸ਼ ਗਣੇਸ਼ ਮਹੇਸ਼ ਮਨਾਵਣ।
ਨਾਮ ਖਜ਼ਾਨੇ ਵੰਡਦਾ ਏ ਤੂੰ, ਭਗਤ ਜਨਾਂ ਕੋ ਭਰ ਭਰ ਬੁੱਕਾ। 14 ਪਵਨ ਝੁਕਾਉਂਦੇ ਮਾਤ, ਸਗਲ ਸ੍ਰਿਸ਼ਟੀ ਨਾਥ। ਕੋਟ ਕਰੋੜਾਂ ਤਰ ਗਏ ਪਾਪੀ, ਸੁਣ ਕਰ ਅਮਰ ਕਾਥ। ਨਾਮ ਜਪੇ ਨਾ ਜੋ ਜਨ ਤੇਰਾ, ਧ੍ਰਿਗ ਧ੍ਰਿਗ ਜਮ ਪਾਵਣ ਤੁਕਾ। ਸੁਰ ਨਰ ਮੁਨਿ ਜਨ ਜਪਦੇ ਤੈਨੂੰ, ਪੂਜਣ ਦੇਵੀ ਦੇਵਾ। ਬ੍ਰਹਮਾ ਵਿਸ਼ਨੂੰ ਕਿੰਨਰ ਮੁਨਰ ਸਭ ਕਰਦੇ ਤੇਰੀ ਸੇਵਾ। ਗਰਭ ਗਲੇ ਜੋ ਨਾਮ ਨਾ ਚੇਤੇ, ਮਨ ਮੇ ਅਗਨ ਉਠੇ ਤਕ ਤੁਖਾ। ਵਿਸਰ ਗਿਆ ਉਸ ਪਰਮੇਸ਼ਰ, ਜਿਸ ਬਨਤ ਬਣਾਈ ਤੇਰੀ। ਮਿਥਿਆ ਜਾਨ ਨਹੀਂ ਸੰਗ ਜਾਵਤ, ਝੂਠੀ ਮੇਰੀ ਤੇਰੀ। ਲਾਜ ਨ ਆਵੇ ਪਾਪ ਕਮਾਉਣੇ, ਮੁੜ ਮੁੜ ਜਨਮ ਲਵੇ ਗਦ ਕੁਖਾ। ਨਾਮ ਜਪਣ ਕੋ ਜਗ ਵਿੱਚ ਆਇਆ, ਪੜਨ ਸੁਣਨ ਕੋ ਬਾਣੀ। ਨਾਮ ਬਿਹੋਣੇ ਪਾਪਣ ਜਿੰਦੜੀ, ਅਗ ਵਿੱਚ ਦੂਤ ਜਲਾਣੀ। ਸਿਮਰਨ ਬਾਝ ਨਹੀਂ ਤਰ ਹੋਣਾ, ਕਹਿਤ ਗਿਆਨ ਸਿਮਰ ਮਨਮੁਖਾ। ਦੋਹਰਾ। ਸ੍ਰਿਸ਼ਟ ਗੁਰੂ ਸਭ ਜਗਤ ਕੇ, ਵਾਲਮੀਕ ਰਘੁਨਾਥ। ਜਨਮ ਜਨਮ ਤੋੜ ਦੀ ਗਿਲ ਸਤਿਗੁਰ ਕੀ ਕਾਥ। ਲੈਂਦਾ ਪਰਖ ਜੁਹਾਰਿਆ, ਜੋ ਨਰ ਅਸਲ ਜੁਹਾਰ। ਰੇ ਨਰ ਧੀਰਗ ਝਾਤੀ ਮਾਰ, ਤਾਂ ਦਿਸੇ ਸਭ ਬ੍ਰਹਮ ਪਸਾਰ। ਗਲਤ ਬਿਆਨ ਫਿਰੇ ਨਿਤ ਕਰਦਾ, ਨਰਕ ਜੂਨ ਵਿੱਚ ਜਮ ਜਮ ਮਰਦਾ। ਮਾਇਆ ਕਾਰਨ ਬੋਲੇ ਚਾਕ, ਸੱਚ ਦਿਸੇ ਨਾ ਫੂਟੀ ਆਕ। ਬਣਿਆ ਫਿਰੇ ਬੜਾ ਗਮਰੂਰ, ਵਧ ਵਧ ਕੇ ਨਿਤ ਕਰੇ ਕਸੂਰ। ਚਾਹੀਏ ਜਗ ਰਹਤੇ ਤੂੰ ਡਰਨਾ, ਮਨਮੁਖ ਪੱਥਰ ਨੇ ਕਦ ਤਰਨਾ। ਜਮਦੂਤਾਂ ਤੋਂ ਖਾਂਦੇ ਮਾਰ, ਜੋ ਨਰ ਕਰਦੇ ਅਤਿਆਚਾਰ। ਜੋ ਨਰ ਕਰਦੇ ਅਤਿਆਚਾਰ।
ਲੇਖਾ ਕਿਸ ਬਿਧ ਭਰੇ ਨਕਾਰੇ, ਤੋਲੇ ਕੁਫਰ ਪਰਬਤੋਂ ਭਾਰੇ। ਕੂੜ ਬੋਲ ਨਾ ਪੂਰਾ ਤੋਲ, ਚਿੱਤਰ ਗੁਪਤ ਨਿਤ ਤਦ ਰਹਿੰਦੇ ਕੋਲ। ਧਰਮੀ ਪੁਰਸ਼ ਮਿਲੇ ਕਿਰਪਾਲ, ਪਾਪੀ ਪੁਰਸ਼ ਮਿਲੇ ਜਮਕਾਲ। ਪਾਪੀ ਪੁਰਸ਼ ਮਿਲੇ ਕਦ ਸੁਖ, ਦੋਜਖ ਦੇ ਵਿੱਚ ਸਹਿੰਦਾ ਦੁੱਖ। ਜਿਤਨੇ ਮਾਣਸ ਪਾਪ ਕਮਾਏ, ਉਤਨੇ ਜਮ ਡੰਡ ਲਗਾਏ। ਮਿਲ ਕਰ ਗੁਰ ਕੇ ਮੰਗਲ ਗਾਓ, ਮਾਰਗ ਛੋੜ ਕੁਮਾਰਗ ਮਤ ਜਾਓ। ਅਪਰੰਪਾਰ ਗੁਰੂ ਕੀ ਮਾਇਆ, ਬ੍ਰਹਮਾ ਵਿਸ਼ਨੂੰ ਅੰਤ ਨਾ ਪਾਇਆ। ਜਗ ਵਿੱਚ ਆ ਕੇ ਆਪ ਨਰੈਣ, ਭੋਜ ਪੱਤਰ ਪਰ ਰਚੀ ਰਮਾਇਣ। ਆਦਿ ਗੁਰੂ ਸਭ ਜਗਤ ਕਾ ਸੋਏ, ਜੋ ਸਿਮਰੇ ਗਤਿ ਉਸ ਕੀ ਹੋਏ। ਵੋਹੀ ਏਕ ਜਗਤ ਕਾ ਨੰਤਾ, ਸਰਬ ਕਲਾ ਪੂਰਨ ਭਗਵੰਤਾ। ਜਗਤ ਗੁਰੂ ਕੀ ਅੰਮ੍ਰਿਤ ਬਾਣੀ, ਸੁਣਦੀ ਸੀ ਨਿਤ ਤਾਰਾ ਰਾਣੀ। ਰਿਖੀ ਮੁਨੀ ਸਭ ਗੁਰ ਕੇ ਦਾਸ, ਪੂਰਨ ਪੁਰਖ ਸਰਬ ਘਟ ਵਾਸ। ਜਗ ਰਚਨਾ ਆਪ ਰਚਾਈ, ਰਜੋ ਸਤੋ ਤਮ ਏਕ ਸੁਭਾਈ। ਪੂਰਨ ਪੁਰਖ ਸਰਬ ਘਟ ਵਾਸੀ, ਵਾਲਮੀਕ ਗੁਰੂ ਅੰਤਰਜਾਮੀ। ਪਾਰਬ੍ਰਹਮ ਪਰਮੇਸ਼ਰ ਸੁਆਮੀ। ਜੀਵ ਜੰਤ ਕਰ ਧਰਤ ਵਸਾਈ। ਜੀਵ ਜੰਤ ਕਰ ਧਰਤ ਵਸਾਈ, ਪਾਤ ਪਾਤ ਕੇ ਚੋਗ ਬਣਾਏ। ਗਗਨ ਮੰਡਲ ਚੰਦ ਸੂਰਜ ਤਾਰੇ, ਅਗਨ ਪਵਨ ਜਲ ਜੀਵਨ ਸਾਰੇ। ਦੁਨੀਆ ਏਕ ਮੁਸਾਫਰਖਾਨਾ, ਗਿਲਦਾਸਾ ਸਭ ਆਣਾ ਜਾਣਾ।